ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਅੰਤ ਕਤਲਕਾਂਡ ਦੇ ਵਿੱਚ ਜਿਹੜੇ ਆਪਣੇ ਬੰਦੀ ਸਿੰਘ ਬੰਦ ਸੀਗੇ, ਉਹਨਾਂ ਵਿੱਚ ਇੱਕ ਭਾਈ ਗੁਰਮੀਤ ਸਿੰਘ ਇੰਜੀਨੀਅਰ ਜੀ, ਜਿਨ੍ਹਾਂ ਨੂੰ ਪਿਛਲੇ ਸਾਲ ਜਨਵਰੀ ਦੋ ਹਜ਼ਾਰ ਤੇਈ 'ਚ ਕੋਰਟ ਵੱਲੋਂ ਬਾਸ਼ਰਤ ਪੱਕੀ ਜ਼ਮਾਨਤ, ਜਾਣੀ ਕਿ ਉਹਨਾਂ ਦੀ ਪੱਕੀ ਰਿਹਾ ਰਿਹਾਈ ਹੋ ਗਈ ਸੀ। ਪਰ ਬੇਅੰਤ ਸਿੰਘ ਦਾ ਪੋਤਾ ਰਵਨੀਤ ਬਿੱਟੂ, ਜਿਹੜਾ ਹੁਣ ਤਾਜ਼ਾ ਤਾਜ਼ਾ ਭਾਜਪਾ ਨੇ ਭਾਜਪਾ ਦਾ ਮੁੰਡਾ ਬਣਿਆ, ਉਸ ਇਨਸਾਨ ਨੇ ਜਿਵੇਂ ਕਹਿੰਦੇ ਆ ਵੀ ਸਿੰਘਾਂ ਨਾਲ ਬੈਰ ਹਮੇਸ਼ਾ ਹੀ ਰੱਖਦਾ ਆ ਰਿਹਾ ਉਹ, ਉਸ ਨੇ ਅਮਿਤ ਸ਼ਾਹ ਤੋਂ ਉਹਨਾਂ ਦੀ ਪੱਕੀ ਰਿਹਾਈ ਦੇ ਆਰਡਰ ਕੈਂਸਲ ਕਰਵਾ ਦਿੱਤੇ ਤੇ ਉਹਨਾਂ ਨੂੰ ਤੁਰੰਤ ਕੋਰਟ ਮੂਹਰੇ ਸਰੈਂਡਰ ਕਰਕੇ ਫੇਰ ਤੋਂ ਜੇਲ੍ਹ ਵਿੱਚ ਜਾਣ ਦੇ ਆਰਡਰ ਜਾਰੀ ਹੋ ਗਏ ਨੇ। ਦੇਖੋ ਆਪਣੇ ਸਿੰਘਾਂ ਲਈ ਕਿੰਨਾ ਕਾਨੂੰਨ ਵੱਖਰਾ, ਤਾਂ ਹੀ ਤਾਂ ਸਿੰਘ ਆਪਣੇ ਹਮੇਸ਼ਾ ਬਾਗੀ ਹੁੰਦੇ ਨੇ। ਇਹ ਕੋਰਟਾਂ ਦੇ ਵਿੱਚ ਇਸ ਦਾ ਮਤਲਬ ਕਿ ਇਹ ਕੋਰਟਾਂ ਵੀ ਆਮ ਇਨਸਾਨਾਂ ਲਈ ਹੋਰ ਨੇ ਤੇ ਸਿੱਖਾਂ ਲਈ ਹੋਰ ਨੇ। ਜਦੋਂ ਕਿ ਉਹਨਾਂ ਦੀ ਪੱਕੀ ਰਿਹਾਈ ਹੋ ਚੁੱਕੀ ਆ, ਹੁਣ ਜੇ ਬਿੱਟੂ ਭਾਜਪਾ ਚਲਿਆ ਗਿਆ ਤਾਂ ਉਸਨੇ ਦੇਖੋ ਕਿੱਡਾ ਬੈਰ ਕਮਾਇਆ ਸਿੰਘਾਂ ਨਾਲ ਕਿ ਇਹਨਾਂ ਨੂੰ ਯਾਰ ਭੋਰਾ ਤਰਸ ਨਹੀਂ ਹੈਗਾ ਅਮਿਤ ਸ਼ਾਹ ਹੋਣਾਂ ਨੂੰ ਵੀ ਬੰਦੀ ਸਿੰਘਾਂ ਨੇ ਆਪਣੀ ਸਾਰੀ ਸਜ਼ਾ ਪੂਰੀ ਕਰ ਚੁੱਕੇ ਨੇ, ਉਹ ਤੀਹ ਤੀਹ ਸਾਲ ਹੋ ਗਏ ਉਹਨਾਂ ਨੂੰ। ਦੇਖੋ ਭਾਈ ਗੁਰਮੀਤ ਸਿੰਘ ਇੰਜੀਨੀਅਰ ਵਿਚਾਰੇ ਬਜ਼ੁਰਗ ਹੋ ਚੁੱਕੇ ਨੇ, ਘਰੇ ਉਹਨਾਂ ਦੀ ਬਿਰਧ ਮਾਤਾ ਇੰਨੇ ਸਾਲਾਂ ਬਾਅਦ ਵਿਚਾਰੇ ਮਸਾਂ ਆਪਣੇ ਪਰਿਵਾਰ 'ਚ ਗਏ ਸੀ। ਪਰ ਇਸ ਬਿੱਟੂ ਜਿਹੜੇ ਬੰਦੇ ਨੇ ਯਾਰ ਇਹਨੂੰ ਕੀ ਕਹੀਏ ਯਾਰ। ਪਰ ਲੁਧਿਆਣਾ ਵਾਸੀਓ ਤੁਹਾਨੂੰ ਅਪੀਲ ਆ, ਇਸ ਬੰਦੇ ਨੂੰ ਹੁਣ ਵੋਟਾਂ ਦੇ ਵਿੱਚ ਇਸ ਦਾ ਕਰਾਰਾ ਜਵਾਬ ਦਿੱਤਾ ਜਾਵੇ, ਇਹਨੂੰ ਪਤਾ ਲੱਗੇ ਵੀ ਸਿੱਖਾਂ ਨਾਲ ਜ਼ੁਲਮ ਕਮਾਉਣ ਦੀ ਕੀ ਸਜ਼ਾ ਮਿਲਦੀ ਆ। ਹੁਣ ਯਾਰ ਯਾਦ ਰੱਖਿਓ ਸਾਰੇ, ਬਥੇਰੀ ਵਾਰ ਤੁਸੀਂ ਇਸ ਬੰਦੇ ਨੂੰ ਇੱਥੋਂ ਐਮਪੀ ਬਣਾਉਂਦੇ ਆਏ ਹੋ, ਪਰ ਐਤਕੀ ਤਾਂ ਆਪਾਂ ਨੂੰ ਸ਼ਰਮ ਵਾਲੀ ਗੱਲ ਹੈ, ਲਾਹਨਤ ਆ ਜੇ ਬੰਦੇ ਨੂੰ ਆਪਾਂ ਐਤਕੀ ਦੀ ਜ਼ਮਾਨਤ ਜ਼ਬਤ ਕਰਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।